ਮੈਂ ਕੋਈ ਪੰਜਾਬੀਆਂ ਤੇ ਪਰਚੇ ਕਰਨ ਨਹੀਂ ਆਇਆ ਮੈਂ ਕੋਈ ਡਰਾਉਣ ਨਹੀਂ ਆਇਆ ਮੈਂ ਪੰਜਾਬ ਨੂੰ ਦੁਬਾਰੇ ਪੰਜਾਬ ਬਣਾਉਣ ਆਇਆ ਨਹੀਂ ਤਾਂ ਫਿਰ ਆਪ ਦੇ ਘਰੇ ਤਾਂ ਹਰੇਕ ਰਾਜਾ ਹੁੰਦਾ ਮੈਂ ਵੀ ਬੜਾ ਫੇਮਸ ਕਲਾਕਾਰ ਸੀ ਮਸ਼ਹੂਰ ਸੀ ਤੇ ਮੈਨੂੰ ਕੀ ਲੋੜ ਸੀ ਨਾ ਨਾ ਦੁਸ਼ਮਣੀਆਂ ਲੈਣ ਦੀ ਆ ਜਿਹੜੇ ਗਾਲਾਂ ਕੱਢਦੇ ਆ ਸਾਨੂੰ ਤੜਕੀ ਲੱਗ ਜਾਂਦੇ ਗਾਲਾਂ ਕੱਢਣ ਸਾਨੂੰ ਹੈ ਜੀ ਕਾਰਨ ਭਗਵੰਤ ਮਾਨ ਕਿਤੇ ਮੈਂ ਹਸਪਤਾਲ ਚ ਬੈਸੀ ਚਲਾ ਜਾਵਾਂ ਨਾ ਕਹਿੰਦੇ ਲੈ ਵੀ ਭਗਵੰਤ ਮਾਨ ਤਾਂ ਹੁਣ ਘਰੇ ਬਹਿ ਗਿਆ ਮੈਂ ਕਾਲੀਆਂ ਨੂੰ ਕਾਂਗਰਸੀਆਂ ਤੇ ਬੀਜੇਪੀ ਵਾਲ ਨੂੰ ਕਹਿਣਾ ਚਾਹੁੰਦਾ ਮੈਂ ਐਂ ਨਹੀਂ ਪੈਂਦਾ ਮੈਂ ਤੁਹਾਡੀ ਚੜਾਣ ਚ ਬੈਠੂ ਜੜਾਂ ਪਟਣੀਆਂ ਜੜਾਂ ਇਹ ਆਪਣੇ ਆਪ ਨੂੰ ਸਮਝਦੇ ਸੀ ਨਾ ਕਿ ਅਸੀਂ ਪਤਾ ਨਹੀਂ ਕੌਣ ਹੁੰਨੇ ਆ ਅਸੀਂ ਪੈਸੇ ਨਾਲ ਲੋਕਾਂ ਨੂੰ ਖਰੀਦ ਲੈਣੇ ਆ ਅਸੀਂ ਡਰਾ ਲੈਣੇ ਹੁੰਨੇ ਆ ਤੇ ਵੀਰੋ ਇਹ ਤੁਹਾਡਾ ਪਿਆਰ ਹੈ ਮੇਰਾ ਇਹ ਚ ਕੋਈ ਹੱਥ ਨਹੀਂ ਤੁਹਾਡਾ ਪਿਆਰ ਹੈ ਆ ਜਿਹੜੇ ਤੁਸੀਂ ਇਕੱਠੇ ਹੋ ਜਾਂਦੇ ਨਾ ਇਹ اسی ਗੱਲ ਤੋਂ ਡਰਦੇ ਨੇ ਹੁਣ ਹਰ ਗੱਲ ਚ ਨੁਕਸ ਕੱਢਣੀ ਕੱਢਣਾ ਉਹਨਾਂ ਨੇ 10 ਲੱਖ ਰੁਪਏ ਦਾ ਮੁਫਤ ਇਲਾਜ ਕਰਨ ਦਾ ਜਿਹੜਾ ਬੀਮਾ ਕੀਤਾ ਉਹਦੇ ਚ ਵੀ ਨੁਕਸ ਕੱਢੀ ਜਾਂਦੇ ਆ ਨਾ ਜੀ 1 ਲੱਖ ਰੁਪਏ ਦੇਣਗੇ ਬਾਕੀ ਜੇ ਥੋੜਾ 4 ਲੱਖ ਲੱਗੇ ਤੁਹਾਨੂੰ ਤਿੰਨ ਤੁਹਾਨੂੰ ਦੇਣਾ ਪਊਗਾ ਬਿਲਕੁਲ ਨਹੀਂ ਇਹਨਾਂ ਗੱਲਾਂ ਤੇ ਆਉਣਾ ਨਹੀਂ ਬਿਲਕੁਲ ਇਹ 10 ਲੱਖ ਦਾ ਮਤਲਬ 10 ਲੱਖ ਕਿਉਂਕਿ ਅਸੀਂ ਅਸੀਂ ਹਰੇਕ ਬਿਮਾਰੀ ਦੇ ਇਲਾਜ ਦਾ ਹਸਪਤਾਲ ਨਾਲ ਐਗਰੀਮੈਂਟ ਕੀਤਾ ਹੈ ਕਿ ਤੁਸੀਂ ਜੇ ਕਿਸੇ ਹੋਰ ਤੋਂ ਇੰਨੇ ਪੈਸੇ ਲੈਣੇ ਸਰਕਾਰ ਦੇ ਤਾਂ ਫਾਇਦਾ ਘਟਾਓ ਨਾ ਤਾਂ ਕਿ ਪੈਸਾ ਤਾਂ ਲੋਕਾਂ ਦਾ ਬਚਾਈਏ ਚਾਹੇ 5 ਲੱਖ ਦਾ ਇਲਾਜ ਆਜੇ ਚਾਹੇ 10 ਦਾ ਹੈ ਚਾਹੇ 8 ਦਾ ਸਰਕਾਰ ਪੈਸੇ ਦੇ ਕੇ ਕਰੂਗੀ ਤੁਹਾਨੂੰ ਕੁਝ ਨਹੀਂ ਕਰਨਾ ਤੁਸੀਂ ਕਾਰਡ ਬਣਵਾ ਕੇ ਰੱਬ ਪਹਿਲੀ ਗੱਲ ਤਾਂ ਰੱਬ ਨਾ ਕਰੇ ਕਿ ਕਿਸੇ ਦੇ ਘਰੇ ਕੋਈ ਬਿਮਾਰੀ ਆਵੇ ਤੁਸੀਂ ਕਾਰਡ ਬਣਾ ਕੇ ਆਪਣਾ ਇਲਾਜ ਕਰਾ ਕੇ ਘਰੇ ਵਾਪਸ ਆ ਜਾਓ ਬਾਕੀ ਸਾਰਾ ਖਸਾਬ ਪੰਜਾਬ ਸਰਕਾਰ ਕਰੂਗੀ ਇੱਕ ਗਲੀ ਵਾਲਾ ਪੈਸਾ ਇੱਕ ਚੁਆਨੀ ਨਹੀਂ ਤੁਹਾਨੂੰ ਦੇਣੀ ਪੈਣੀ ਇਸ ਗੱਲ ਦਾ ਮੈਂ ਤੁਹਾਨੂੰ ਯਕੀਨ ਦਿਵਾਉਣਾ ਇਸ ਗੱਲ ਦੀ ਮੈਂ ਤੁਹਾਨੂੰ ਗਾਰੰਟੀ ਦਿੰਦਾ ਸੋ ਵੀਰੋ ਅਸੀਂ ਅਸੀਂ ਪੰਜਾਬ ਨੂੰ ਤੰਦਰੁਸਤ ਪੰਜਾਬ ਵੀ ਬਣਾਉਣਾ ਹੈ ਅੱਜ ਤੱਕ ਖੇਡਾਂ 'ਚ ਮੰਨੇ ਹੋਏ ਸੀ ਉਹ ਮਿਲਖਾ ਸਿੰਘ ਤੋਂ ਦਾਰਾ ਸਿੰਘ ਤੋਂ ਲੈ ਕੇ ਸਾਡੇ ਤਾਂ ਹਾਕੀ ਟੀਮਾਂ ਦੇ ਵਿੱਚ 10-10 ਪਲੇਅਰ ਸਾਡੇ ਭਾਰਤੀ ਹਾਕੀ ਟੀਮ 'ਚ ਖੇਡਦੇ ਆ ਸਾਡੇ ਤਾਂ ਇੱਥੋਂ ਕੁੜੀ ਮੋਗੇ ਤੋਂ ਹੀ ਆ ਹਰਮਨਪ੍ਰੀਤ ਉਹ ਉਹ ਭਾਰਤ ਦੀ ਕੁੜੀਆਂ ਦੀ ਟੀਮ ਦੀ ਕਪਤਾਨ ਹੈ ਸਾਡਾ ਮੁੰਡਾ ਸ਼ਮਨ ਗਿੱਲ ਫਾਜ਼ਿਲਕਾ ਤੋਂ ਆ ਉਹ ਉਹ ਭਾਰਤੀ ਕ੍ਰਿਕਟ ਟੀਮ ਦਾ ਕਪਤਾਨ ਹੈ ਅਸੀਂ ਤਾਂ ਖੇਡਣ ਵਾਸਤੇ ਅਸੀਂ ਤਾਂ ਗਿੱਧਿਆਂ ਭੰਗੜਿਆਂ ਵਾਸਤੇ ਮਸ਼ਹੂਰ ਸੀ ਇਹਨਾਂ ਨੇ ਕਾਦੇ ਵਾਸਤੇ ਮਸ਼ਹੂਰ ਕਰਤੇ ਇਹਨਾਂ ਨੇ ਕਰਤੇ ਟੀਕਿਆਂ ਵਾਸਤੇ ਸਰਿੰਜਾਂ ਵਾਸਤੇ ਆ ਆ ਇਹਨਾਂ ਨੇ ਆਪਣਾ ਨਾਮ ਦਿੱਤਾ ਬੋਟਾਂ ਪਾਉਣ ਦਾ ਪਾ ਲੋ ਇਹਨਾਂ ਨੂੰ ਹੋਰ ਬੋਟਾਂ ਬਥੇਰੀ ਇਹਨਾਂ ਨੇ ਅੱਤ ਚੱਕੀ ਕੋਈ ਹਜੇ ਵੀ ਨਹੀਂ ਹਟਦੇ ਹਜੇ ਵੀ ਐਂ ਕਰਦੇ ਫਿਰਦੇ ਕੋਈ ਗੱਲ ਕੋਈ ਗੱਲ ਕੋਈ ਗੱਲ ਪ੍ਰਮਾਤਮਾ ਹੈਗਾ ਇੱਥੋਂ ਵਾਲੀਆਂ ਕਚਹਿਰੀਆਂ ਚੋਂ ਤਾਂ ਚੱਲ ਛੁੱਟ ਜਉਂਗੇ ਜਮਾਨਤਾਂ ਹੋ ਜਾਣਗੀਆਂ ਪ੍ਰਮਾਤਮਾ ਵਾਲੀ ਕਚਹਿਰੀ ਚ ਉੱਥੇ ਅਮਲਾਂ ਦੇ ਹੁੰਦੇ ਨੇ ਨਵੇੜੇ ਕਿਸੇ ਨਹੀਂ ਤੇਰੀ ਜਾਤ ਪੁੱਛਣੀ ਉੱਥੇ ਅਮਲਾਂ ਦੇ ਨਵੇੜੇ ਹੁੰਦੇ ਨੇ ਤੇ ਅਮਲ ਤੁਹਾਡੇ ਮਾੜੇ ਨੇ ਅਮਲ ਇੱਥੇ ਤੁਸੀਂ ਇੱਥੇ ਲੋਕਾਂ ਦੇ ਕਾਤਲੋਂ ਤੁਸੀਂ ਮਿਲੂਗੀ ਸਜ਼ਾ ਸਜ਼ਾ ਮਿਲੂਗੀ ਕੋਈ ਅਸੀ ਗੱਲ ਨਹੀਂ ਸੋ ਵੀਰੋ ਆਪਾਂ ਨੇ ਇਕੱਠੇ ਹੋ ਕੇ ਇਹ ਜੁੱਧ ਨਸ਼ੇ ਵਿਰੁੱਧ ਜਿਹੜਾ ਦੂਜਾ ਫੇਜ਼ ਹੈ ਹੁਣ ਹੁਣ ਆਪਾਂ ਸਕੂਲਾਂ ਦੇ ਵਿੱਚ ਅਸੀਂ ਆਉਣ ਵਾਲੇ ਦਿਨਾਂ ਚ ਸ਼ੁਰੂ ਕਰਾਂਗੇ ਪ੍ਰੋਗਰਾਮ ਟੀਚਰਾਂ ਨੂੰ ਕਵਾਂਗੇ ਜਾਂ ਕੁਝ ਕਾਉਂਸਲਰ ਜਿਹੜੇ ਹੁੰਦੇ ਨੇ ਕਾਉਂਸਲਿੰਗ ਕਰਨ ਵਾਲੇ ਉਹਨਾਂ ਨੂੰ ਲੈ ਕੇ ਜਾਵਾਂਗੇ ਕਿ ਮਾਪਿਆਂ ਨੂੰ ਗੱਲ ਮਾਪਿਆਂ ਨੂੰ ਵੀ ਬੁਲਾ ਕੇ ਉਹਨਾਂ ਤੋਂ ਪੁੱਛਾਂਗੇ ਕਿ ਬੱਚੇ ਤੇ ਥੋੜੀ ਜਿਹੀ ਨਿਗਰੱਖਿਓ ਕਿਉਂਕਿ ਉਮਰ ਐਹ ਜੀ ਹੁੰਦੀ ਆ ਉਹ ਕੋਰੇ ਕਾਗਜ਼ ਵਰਗੀ ਉਮਰ ਹੁੰਦੀ ਆ ਜੋ ਮਰਜ਼ੀ ਲਿਖ ਲਓ ਉਹ ਉਦੋਂ ਯਾਰੀ ਦੋਸਤੀ ਦਾ ਵਾਸਤਾ ਪਾ ਕੇ ਵੀ ਚਲ ਤੂੰ ਕੋਈ ਨਹੀਂ ਥੋੜਾ ਜਿਹਾ ਇੱਕ ਵਾਰੀ ਚਿੱਟਾ ਲੈ ਲਾ ਤੈਨੂੰ ਯਾਰੀ ਦੋਸਤੀ ਦੀ ਸੌਂ ਐਦਾਂ ਕਰਕੇ ਵੀ ਕਈ ਘਰਾਂ ਨੂੰ ਪਟਿਆ ਉਹਨਾਂ ਨੇ ਸੋ ਵੀਰੋ ਅਸੀਂ ਬੱਚਿਆਂ ਨੂੰ ਤੇ ਮਾਪਿਆਂ ਨੂੰ ਦੋਨਾਂ ਨੂੰ ਸਮਝਾਵਾਂਗੇ ਕਿ ਜੇ ਬੱਚਾ ਐਦਾਂ ਦੀਆਂ ਕੋਈ ਉੱਚ ਨਿਸ਼ਾਨੀਆਂ ਨੇ ਕਿ ਉਹ ਘਰੋਂ ਮਤਲਬ ਜਾਂਦਾ ਹੈ ਪਤਾ ਨਹੀਂ ਕਿੱਥੇ ਜਾਂਦਾ ਥੋੜਾ ਨਿਗਰ ਰੱਖਣੀ ਪਊ ਫਿਰ ਲੇਟ ਆਉਂਦਾ ਹੈ ਕਿਹੜੀ ਕਿਹੜੀ ਸੰਗਤ ਚ ਬਹਿੰਦਾ ਨਿਗਰ ਰੱਖਣੀ ਪਊ ਕਿਉਂਕਿ ਮਾਪਿਆਂ ਤੋਂ ਬਾਅਦ ਹੋਰ ਕੌਣ ਜਾਣ ਸਕਦਾ ਹੈ ਸਕੂਲ ਤੋਂ ਬਾਅਦ ਬੱਚਾ ਕਿੱਥੇ ਜਾਂਦਾ ਹੈ ਤੇ ਸਕੂਲ ਚ ਸਾਡੇ ਟੀਚਰ ਨਿਗਰ ਰੱਖਣਗੇ ਕਿ ਸਕੂਲਾਂ ਚ ਵੀ ਕਿਤੇ ਸ਼ੁਰੂ ਨਾ ਕਰ ਤਾਂ ਕਿ ਆਪਾਂ ਆਉਣ ਵਾਲੀ ਪੀੜ੍ਹੀ ਨੂੰ ਜਿਹੜਾ ਉਹ ਨਸ਼ਿਆਂ ਤੋਂ ਬਚਾ ਲਈ ਤਾਂ ਕਿ ਹੋਰ ਗਾਂਹਕ ਨਾ ਪੈਦਾ ਹੁਣ ਉਹਨਾਂ ਦੇ ਜਦੋਂ ਉਹ ਗਾਂਹਕ ਹੀ ਨਾ ਮਿਲਿਆ ਫਿਰ ਕੀ ਕਰਨਗੇ ਕਿੱਥੇ ਵੇਚਣਗੇ ਫਿਰ ਉਹ ਸੋ ਇਸ ਕਰਕੇ ਵੀਰੋ ਆਪਾਂ ਪੰਜਾਬ ਦੇ ਲੋਕ ਆ ਆਪਾਂ ਤਾਂ ਕੁਰਬਾਨੀਆਂ ਆ ਆਪਾਂ ਤਾਂ ਸਰਬੱਤ ਦਾ ਭਲਾ ਮੰਗਣ ਵਾਲੇ ਆਪਾਂ ਤਸ਼ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸ਼ਬਦ ਗੁਰੂ ਸਾਡਾ ਉਹਦੀ ਉਹਦੀਆਂ ਪ੍ਰੇਰਨਾਵਾਂ ਤੇ ਚੱਲਣ ਵਾਲੇ ਬੰਦੇ ਆਪਾਂ ਆਪਣੇ ਤੇ ਲਾਤਾ ਇਹਨਾਂ ਨੇ ਇਸ ਤਰ੍ਹਾਂ ਦਾ ਕਲੰਕ ਕੋਈ ਗੱਲ ਨਹੀਂ ਸੋ ਵੀਰੋ ਆਪਾਂ ਪੋਜ਼ਿਟਿਵ ਰਹਿਣਾ ਆਪਾਂ ਦਿਲ ਨਹੀਂ ਛੱਡਣਾ ਵੀਰ ਕੀ ਹੋ ਗਿਆ ਨਾ ਮੈਂ ਤੁਹਾਨੂੰ ਦੱਸਣਾ ਚਾਹੁੰਨਾ ਮੇਰੇ ਕੋਲੇ ਅੱਜ ਹੀ ਰਿਪੋਰਟ ਆਈ ਹੈ ਸਵੇਰੇ ਪਾਸਪੋਰਟ ਬਣਾਉਣ ਦੀ ਗਿਣਤੀ ਘਟ ਗਈ ਪੰਜਾਬ 'ਚ ਕਿਉਂਕਿ ਬਾਹਰ ਜਾਣ ਦੀ ਲੋੜ ਘਟ ਪੈ ਰਹੀ ਹੈ ਜਿਸ ਤਰ੍ਹਾਂ ਕੇਜਰੀਵਾਲ ਸਾਹਿਬ ਨੇ ਕਿਹਾ 63000 ਬੰਦੇ ਨੂੰ ਨੌਕਰੀਆਂ ਦੇਤੀਆਂ ਜੀ 63000 ਨੌਕਰੀਆਂ ਦੇਤੀਆਂ ਡਿਗਰੀ ਮੁਤਾਬਕ ਨੌਕਰੀ ਮਿਲਦੀ ਹੈ ਪੜ ਲਓ ਬੜ ਕੇ ਜਿੱਡੀ ਮਰਜ਼ੀ ਨੌਕਰੀ ਲੈ ਲਿਓ ਜਦੋਂ ਅਸੀਂ ਹਸਪਤਾਲ ਬਣਾਵਾਂਗੇ ਸਾਨੂੰ ਡਾਕਟਰ ਵੀ ਚਾਹੀਦੇ ਨੇ ਸਾਨੂੰ ਨਰਸਾਂ ਵੀ ਚਾਹੀਦੀਆਂ ਸਾਨੂੰ ਸਾਰਾ ਸਟਾਫ ਚਾਹੀਦਾ ਹੈ ਜਦੋਂ ਅਸੀਂ ਸਕੂਲ ਬਣਾਵਾਂਗੇ ਸਾਨੂੰ ਟੀਚਰ ਵੀ ਚਾਹੀਦੇ ਆ ਸਾਨੂੰ ਕਲਰਕ ਵੀ ਚਾਹੀਦੇ ਆ ਸਾਨੂੰ ਹਰ ਕਿਸਮ ਦਾ ਜਿਹੜਾ ਮੁਲਾਜ਼ਮੋਂ ਚਾਹੀਦਾ ਜਦੋਂ ਇਹਨਾਂ ਨੇ ਕੁਝ ਬਣਾਇਆ ਹੀ ਨਹੀਂ ਫਿਰ ਕਿੱਥੇ ਨੌਕਰੀਆਂ ਦਿੰਦੇ ਇਹ ਇਸੇ ਕਰਕੇ ਯਕੀਨ ਨਹੀਂ ਹੁੰਦਾ ਕਹਿੰਦੇ ਲੈ ਕਿੱਥੇ ਨੌਕਰੀਆਂ ਦੇਤੀਆਂ ਉਹ ਮੈਂ ਕਹਾਂ ਜੀ ਹਰ ਰੋਜ਼ ਹੀ ਨੌਕਰੀਆਂ ਦਿੰਨੇ ਆ ਤੁਸੀਂ ਪੜ ਲਿਓ ਲੋਕ ਜੀ ਆਪ ਵੀ ਦੱਸਦੇ ਆ ਭਾਈ ਇਸ ਘਰ ਚ ਦੋ ਦੋ ਬੱਚਿਆਂ ਨੂੰ ਨੌਕਰੀ ਮਿਲ ਗਈ ਐ ਇਸ ਘਰ ਚ ਜਿਹੜੀ ਐ ਸਾਡੇ ਪਿੰਡ 10 ਬੁੰਡਿਆਂ ਨੂੰ ਨੌਕਰੀ ਮਿਲ ਗਈ ਦੋ ਸਾਡੇ ਪਿੰਡ ਤਿੰਨ ਕੁੜੀਆਂ ਨੂੰ ਇਕੱਠਿਆਂ ਨੂੰ ਨੌਕਰੀ ਮਿਲ ਗਈ ਸੋ ਵੀਰੋ ਅਸੀਂ ਕੋਈ ਕਿ ਸਦੀ ਪੁਛਤ ਪਨਾਈ ਨਹੀਂ ਕਰਦੇ ਕਿ ਆ ਸਮਗਲਰ ਜਿਹੜਾ ਉਹ ਉਹਦੇ ਨਾਲ ਸਾਂਝ ਪਾ ਲੋ ਹਨਾ ਅੱਧਾ ਤੇਰਾ ਅੱਧਾ ਮੇਰਾ ਫੇਪਾ ਮੇਰਾ ਹਿੱਸਾ ਇਹਨਾਂ ਨੇ ਕੋਈ ਛੱਡਿਆ ਹੀ ਨਹੀਂ ਹਿੱਸਾ ਚਿੱਟੇ ਚ ਤਾਂ ਵੱਡੀ ਗੱਲ ਹੈ ਜੀ ਇਹ ਤਾਂ ਸਮੋਸਿਆਂ ਦੀ ਰੇੜੀ ਨਹੀਂ ਛੱਡਦੇ ਸਮੋਸਿਆਂ ਦੀ ਰੇੜੀਆਂ ਚ ਸੱਪਾ ਲੈਂਦੇ ਆ ਵੀ ਭਾਈ ਐ ਕਿਵੇਂ ਸਮੋਸੇ ਵੇਚਨੇਗਾ ਸਾਨੂੰ ਪੁੱਛਵੇ ਨਾ ਆਲੂ ਸਾਡਾ ਹੈ ਹਾਂ ਤਰ ਤੇਲ ਵੀ ਤੇਰਾ ਆਲੂ ਵੀ ਤળਿਆ ਵੀ ਤੇਈਂ ਹੈ ਪਸੰ ਪੈਸੇ ਦੇ ਦਿਆ ਕਰ ਇੰਨੇ ਆ ਸ਼ਾਮ ਤੱਕ ਤਨੀ ਜਿੰਨੇ ਮਰਜੀ ਇਕੱਠੇ ਕਰ ਲੋ ਪੈਸੇ ਹੀਰੇ ਮੋਤੀ ਮਗਰ ਖਿਆਲ ਇਹ ਤਨਾ ਰਹੇ ਕਫਨ ਤੇ ਜੇਬ ਨਹੀਂ ਹੁੰਦੀ ਸਾਰਾ ਕੁਛ ਏਤੀ ਰਹਿ ਜਾਂਦਾ ਜਿਹੜਾ ਆਖਰੀ ਕੱਪੜਾ ਮਿਲਦਾ ਵੀਰੋ ਉਥੇ ਕੋਈ ਸਿਉਣ ਨਹੀਂ ਵੱਜੀ ਹੁੰਦੀ ਉਥੇ ਕੋਈ ਸੀਣ ਨਹੀਂ ਵੱਜੀ ਹੁੰਦੀ ਆਖਰੀ ਕੱਪੜੇ ਤੇ ਸੋ ਵੀਰੋ ਆਓ ਆਪਾਂ ਇਹਨਾਂ ਪੰਜਾਬ ਦੇ ਵਿਰੋਧੀਆਂ ਦਾ ਮੁਕਾਬਲਾ ਕਰੀਏ ਆਓ ਇਕੱਠੇ ਹੋ ਕੇ ਜੇ ਇਹ ਇਕੱਠੇ ਨੇ ਆਪਸ ਚ ਤਾਂ ਆਪਾਂ ਕਿਉਂ ਨਹੀਂ ਇਕੱਠੇ ਹੋ ਸਕਦੇ ਤੁਸੀਂ ਆਪਸ ਚ ਇਕੱਠੇ ਹੋ ਜਾ ਫਿਰ ਕਿੱਥੇ ਜਾਣਗੇ ਇਹ ਹੁਣ ਤਾਂ ਸਾਰੇ ਰਲੇ ਹੋਏ ਨੇ ਸਾਰੇ ਜਦੋਂ ਨਸ਼ੇ ਦੇ ਵਿਰੁੱਧ ਯੁੱਧ ਸ਼ੁਰੂ ਕੀਤਾ ਸਾਰੇ ਹੀ ਦੇਖ ਲੋ ਬੋਲਣ ਲੱਗੇ ਨਾ ਜੀ ਇਹ ਤਾਂ ਲੋਕਤੰਤਰ ਦੀ ਹੱਤਿਆ ਨਾ ਜੀ ਐ ਤਾਂ ਮਾਨਵ ਅਧਿਕਾਰ ਵਿੱਚ ਮਾਨਵ ਹੀ ਨਹੀਂ ਨੇ ਮਾਨਵ ਅਸੀਂ ਤਾਂ ਪਸ਼ੂ ਡੰਗਰੀਆਂ ਹੈ ਇਹ ਹੀ ਰਹਿ ਗਏ ਮਾਨਵ ਹੁਣ ਧਰਤੀ ਤੇ ਬਸ ਇਹ ਦਾਨਵ ਨੇ ਮਾਨਮ ਨਹੀਂ ਹੈਗੇ ਤੇ ਇਸ ਕਰਕੇ ਮੈਂ ਇਹਨਾਂ ਨੂੰ ਇਹ ਕਹਿਣਾ ਚਾਹਣਾ ਇਹ ਦਿਓ ਨੇ ਦਿਓ ਇਹ ਦਿਓ ਨੇ ਜਿਹੜੇ ਜਿਹੜੇ ਆਪਾਂ ਨੂੰ ਮਾਵਾ ਨਹੀਂ ਸੁਣਾਉਂਦੀਆਂ ਹੁੰਦੀਆਂ ਸੀ ਕਹਾਣੀ ਕਈ ਸਿੱਧਿਓ ਆਦਮ ਬੋ ਆਦਮ ਬੋ ਕਰਦਾ ਫਿਰਦਾ ਸੀ ਉਹ ਆਦੰਬੋ ਆਦੰਬੋ ਕਰਦੇ ਫਿਰਦੇ ਆਏ ਵੀ ਯਾਰ ਹੋਰ ਕੋਈ ਕਰ ਰਹਿਤਾ ਨਹੀਂ ਗਿਆ ਚਿੱਟੇ ਕਨੀਓ ਕੋਈ ਲਾਦੀ ਕਹਿੰਦੇ ਜੀ ਮਹਾਰਾਜਾ ਰਣਜੀਤ ਸਿੰਘ ਬੇਲੇ ਦਾ ਰਾਜ ਆਏ ਸੀ ਕਿ ਮਹਾਰਾਜਾ ਰਣਜੀਤ ਸਿੰਘ ਮਹਾਰਾਜਾ ਰਣਜੀਤ ਸਿੰਘ ਜੀ ਪੇਸ ਬਦਲ ਕੇ ਲੋਕਾਂ ਦੇ ਘਰਾਂ ਦੇ ਕੋ ਕੰਧ ਕੋਲੇ ਜਾ ਕੇ ਕੰਨ ਲਾ ਕੇ ਸੁਣਦੇ ਹੁੰਦੇ ਸੀ ਕਿ ਲੋਕ ਮੈਨੂੰ ਕੋਈ ਗਲਤ ਤਾਂ ਨਹੀਂ ਬੋਲ ਰਹੇ ਮੇਰੇ ਰਾਜ ਬਾਰੇ ਵਧੀਆ ਗੱਲਾਂ ਕਰ ਰਹੇ ਨੇ ਐਹਾ ਜਰਾ ਸੀ ਉਹ